अच्छा, हम पुलिस से नहीं करते अटैक, चलो बंद करो।
ਛੱਡ ਦੇ, ਛੱਡ ਦੇ, ਥੱਲੇ ਜਾ।
ਬਸ ਬਸ, ਛੱਡ ਦੇ, ਛੱਡ ਦੇ, ਛੱਡ ਦੇ।
ਓਕੇ ਓਕੇ, ਰੁਕ ਜਾ, ਰੁਕ ਜਾ, ਮਾੜੇ ਬੰਦ ਕਰ ਦੇ।
ਹਾਂ ਹਾਂ, ਬਾਈਟ ਕਰ।
ਉਹਦੀ ਹੋਣੀ ਮਣੀ। ਕਰਦੇ ਹਾਂ ਅਸੀਂ ਫਰੀਦਕੋਟ ਦੇ ਪਿੰਡ ਚੰਦਭਾਨ, ਜਿੱਥੇ ਪੁਲਿਸ ਦੇ ਪਥਰਾਅ ਕੀਤਾ ਗਿਆ।
ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ।
ਬਸ ਆ ਗਿਆ, ਇਸ ਕਰਕੇ ਆਪਣੀ ਸਾਰੀ ਫੋਰਸ ਸਮੇਤ ਇੱਥੇ ਪਹੁੰਚੇ ਮੌਕੇ।
ਕੀ ਕਾਰਨ ਤਾਂ ਇਹ ਕੋਟਕਪੂਰਾ ਨੇ ਡਿਊਟੀ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਖੇਤਾਂ ਦੇ ਵਿੱਚ ਉਹ
ਹਾਂਜੀ, ਰੋੜਾ ਵੱਜਿਆ, ਰੋੜਾ ਵੱਜਿਆ।
ਮੇਰੇ ਆ ਰੋੜਾ ਇੱਥੇ ਵੱਜਿਆ।
ਅੱਛਾ, ਹੁਣ ਠੀਕ ਹੋ ਸਾਰੇ ਤੁਸੀਂ? ਇਹਨਾਂ ਦਾ ਬਾਹਰ ਨੂੰ ਹੀ ਚਿੰਬੜ ਕੇ ਨਾਲੇ ਕੋਈ ਇਹਨਾਂ ਦਾ।
ਹਾਂਜੀ, ਇਹ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੰਗੀਰ ਸਿੰਘ, ਬਾਬੂ ਸਿੰਘ, ਦੋ ਘਰ ਅੱਡੇ ਦੇ ਉੱਤੇ ਆ ਸੀ ਤੇ ਸਾਡੇ ਘਰਾਂ ਦੇ ਉੱਤੇ ਵੀ ਇਹਨਾਂ ਨੇ ਆ ਕੇ ਹਮਲਾ, ਡਲੇ ਚਲਾਏ, ਸ਼ੀਸ਼ੇ ਤੋੜ ਗਏ, ਟੈਂਕੀ ਪਾਣੀ ਦੀ ਤੋੜਤੀ ਆ।
ਜੀ।
ਘਰੇ ਡਲਿਆਂ ਦੀ ਹਾਲਤ ਵੇਖ ਲਓ ਤੁਸੀਂ। ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਬਾਪੂ ਜੀ, ਗੱਲਬਾਤ ਕੀ ਹੋਈ ਸੀ?
ਸਾਡੇ ਨਾਲ ਕੋਈ ਗੱਲ ਨਹੀਂ ਇਹਨਾਂ ਦੀ ਹੋਈ।
ਅਸੀਂ ਤਾਂ ਘਰੇ ਬੈਠੇ ਹੀ।
ਘਰੇ ਸੀ ਅਸੀਂ ਤਾਂ।
ਤੁਹਾਡੇ ਤੇ ਹਮਲਾ ਕਿਹਨੇ ਕੀਤਾ ਹੈ?
ਇਸੇ ਇਹ ਬੰਦਿਆਂ ਨੇ ਜਿਹੜੇ ਇਹਨਾਂ ਤੇ ਮੁਲਾਜ਼ਮਾਂ ਦੇ ਕੀਤਾ ਜੀ।
ਮੁਲਾਜ਼ਮਾਂ ਦੇ ਕੀਤਾ।
ਜਿਹੜੇ ਧਰਨਾਕਾਰੀ ਸੀ, ਜਿਹੜੇ ਧਰਨਾਕਾਰੀ ਸੀ।
ਹਾਂ, ਇਹ ਪਿੰਡ ਦੇ ਹੀ ਬੰਦੇ ਆ ਸਾਰੇ।
ਕੀ ਕਾਰਨ ਤੁਹਾਡੇ ਇਕੱਲੇ ਘਰ ਤੇ ਕਿਉਂ ਉਹਨਾਂ ਨੂੰ ਹਮਲਾ ਕਰਨ ਦੀ ਲੋੜ ਪਈ? ਕੀ ਗੱਲ ਬਣੀ?
ਉਹ ਆਹ ਨਾਲ ਚਲਾਉਂਦੇ ਸੀ, ਇੱਥੋਂ ਵੀ ਚਲਾਤੇ ਜੀ ਉਹਨਾਂ ਨੇ। ਅਸੀਂ ਉਹ ਆ ਕੇ ਸਾਡੇ ਘਰ ਤੇ ਚੜ੍ਹ ਗਏ।
ਕੋਈ ਪਰਿਵਾਰਕ ਮੈਂਬਰ ਤਾਂ ਨਹੀਂ ਜ਼ਖਮੀ ਹੋਇਆ ਤੁਹਾਡਾ?
ਨਹੀਂ, ਸਾਡਾ ਕੋਈ ਜ਼ਖਮੀ ਨਹੀਂ ਹੋਇਆ ਜੀ।
ਜੀ।
ਤੇ ਸਾਡੇ ਕੋਠੇ ਤੇ ਆ ਕੇ ਉਹ ਦੂਜੇ ਬੰਦੇ ਆ ਗਏ ਸਾਡੇ ਘਰਾਂ ਦੇ।
ਜੀ।
ਤੇ ਉਹਨਾਂ ਨੇ ਫਿਰ ਡਲੇ ਹਟਾ ਕੇ ਪੁਲਿਸ ਦੀ ਸਹਾਇਤਾ ਕੀਤੀ, ਪਿੱਛੇ ਉਹਨਾਂ ਨੂੰ ਮੋੜਿਆ।
ਠੀਕ ਹੈ।
ਤੇ ਉਹਨਾਂ ਨੇ ਫਿਰ ਵਿਰੋਧ 'ਚ ਇਹ ਘਰਾਂ ਦੇ ਉੱਤੇ ਵੀ ਡਲੇ ਚਲਾ ਕੇ ਸਾਡੇ ਸ਼ੀਸ਼ੇ ਵੀ ਭੰਨ ਗਏ ਤੇ ਸਾਡਾ ਸਾਰਾ ਗਰਾਰੀਆਂ ਨਾਲ ਵਾਲਾ ਗੰਡਾਸੀਆਂ ਸੀ।
ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਪੁਲਿਸ ਤੋਂ?
ਮੰਗ ਅਸੀਂ ਇਨਸਾਫ ਹੋਣਾ ਚਾਹੀਦਾ ਇਸ ਚੀਜ਼ ਦਾ ਵੀ ਇਹ ਸਾਡੇ ਨਾਲ ਕੋਈ ਵਿਰੋਧਤਾ ਨਹੀਂ, ਕੁਛ ਨਹੀਂ, ਕਿਉਂ ਸਾਡੇ ਨਾਲ ਵਿਰੋਧ ਕੀਤਾ ਗਿਆ?
ਆ ਜਿਹੜੇ ਧਰਨਾਕਾਰੀ ਸੀ, ਕਿ ਉਹਨਾਂ ਕੋਲ ਤੇਜ਼ ਹਥਿਆਰ ਵੀ ਸੀਗੇ ਜੀ?
ਤੇਜ਼ ਪੂਰੇ ਜੀ, ਕਿਰਪਾਨਾਂ ਤੇ ਗੰਡਾਸੇ।
ਗੰਡਾਸੇ, ਕਸਗੇ, ਬਹੁਤ ਕੁਛ ਸੀ ਉਹਨਾਂ ਕੋਲੇ।
ਕਸਗੇ, ਜੋ ਵੀ ਸੋਟੀਆਂ, ਡਲੇ ਜੋ ਲੈ ਕੇ ਬੁੜੀਆਂ ਤੱਕ ਵੀ ਉਹ ਆ ਗਈਆਂ।
ਜੋ ਚਿੱਟਾ ਵੀ ਖਾਂਦੇ।
ਇਹ ਵਿਵਾਦ ਕਦੋਂ ਦਾ ਚੱਲਦਾ? ਕਿਉਂਕਿ ਪਿੰਡ ਦੀਆਂ ਜਿੰਨੀਆਂ ਗਲੀਆਂ, ਗਲੀਆਂ ਦੇ ਵਿੱਚ ਰੋੜੇ ਬਹੁਤ ਪਏ ਐ।
ਇਹ ਰੋੜੇ ਜੀ ਇਹੀ ਪਿਆ ਉਹਨਾਂ ਨੇ ਕੀਤਾ ਇਹ।
ਉਹਨਾਂ ਦੇ ਸੀ, ਉਹ ਬੰਦਾ 2000 ਸੀ।
ਉਹ ਬੰਦਾ 2000 ਇਕੱਠਾ ਹੋ ਗਿਆ ਜੀ।
ਸਣੇ ਬੁੜੀਆਂ, ਵਿਹੜੇ ਬੁੜੀਆਂ ਸੀ।
ਤੇ ਅਸੀਂ ਪੰਜ ਘਰ ਜਾਂ 10 ਘਰ ਜਾਂ ਦੋ ਘਰ ਜਾਂ ਪਿੰਡ ਕੀ ਕਰ ਸਕਦਾ? ਪਿੰਡ ਦੀ ਤਾਂ ਇੰਨੀ ਆਬਾਦੀ ਹੈ ਨਹੀਂ ਜੀ।
ਵੀਰ ਸਿੰਘ ਜੀ।
ਕੀ ਗੱਡੀ ਕਿਹਦੀ ਹੈ?
ਮੇਰੇ ਪਾਪਾ ਦੀ ਆ।
ਕੀ ਨਾਮ ਉਹਨਾਂ ਦਾ?
ਲਾਭ ਸਿੰਘ।
ਕੀ ਕੰਮ ਕਰਦੇ ਹੋ?
ਹਾਂਜੀ ਹਾਂਜੀ, ਮੁਲਾਜ਼ਮ ਆ।
ਤੇ ਕੀ ਗੱਲ ਹੋਈ ਸੀ ਇੱਥੇ ਇਹਦਾ?
ਇੱਥੇ ਸਰ ਸਾਨੂੰ ਨਹੀਂ, ਸਾਨੂੰ ਤਾਂ ਇੱਥੇ ਕਿਸੇ ਮੁਲਾਜ਼ਮ ਵੱਲੋਂ ਫੋਨ ਗਿਆ ਵੀ ਇੱਥੇ ਚੰਦਭਾਨ ਕੋਈ ਲੜਾਈ ਹੋਈ ਆ ਤੇ ਤੁਹਾਡੇ ਪਾਪਾ ਦੀ ਗੱਡੀ ਭੰਨ ਦਿੱਤੀ ਗਈ ਆ ਤੇ ਪਾਪਾ ਬਾਰੇ ਸਾਨੂੰ ਕੋਈ ਦੱਸਿਆ ਨਹੀਂ।
ਪਾਪੇ ਨੂੰ ਸੱਟ ਫੇਟ?
ਉਹਦਾ ਕੋਈ ਸਾਨੂੰ ਇਹ ਪਤਾ ਨਹੀਂ, ਨਾ ਕਿ ਸਾਨੂੰ ਮਹਿਕਮੇ ਨੇ ਦੱਸਿਆ। ਸਾਨੂੰ ਫੋਨ ਕੀਤਾ ਗਿਆ ਉਹਨਾਂ ਦੇ ਨਾਲ ਦੇ ਮੁਲਾਜ਼ਮ ਵੱਲੋਂ, ਹਾਂ, ਵੀ ਤੁਹਾਡੀ ਗੱਡੀ ਨਹੀਂ, ਨਹੀਂ ਹੋਈ ਸਰ।
ਤੇਰੇ ਪਾਪੇ ਨਾਲ ਗੱਲ ਹੋਈ ਆ ਉਹਦੇ ਫੋਨ ਤੇ ਤੇਰੀ? ਬੰਦ ਆ ਰਿਹਾ ਜਾਂ ਕੀ ਕਰਨਾ?
ਬੰਦ ਆ ਰਿਹਾ ਜੀ।
ਕਿੱਥੋਂ ਰਹਿਣ ਵਾਲੇ ਪਾਪਾ ਤੇਰੇ?
ਮੇਰੇ ਅਬੂ ਕੋਟਲੀ।
ਜੀ, ਇੱਥੇ ਚੰਦਭਾਨ ਪਿੰਡ 'ਚ ਜੈਤੋ ਇਲਾਕੇ 'ਚ ਇੱਕ ਜਿਹੜਾ ਸਿਟਿੰਗ ਸਰਪੰਚ ਹੈ ਕੁਲਦੀਪ, ਉਹਨੇ ਅੱਜ ਸਵੇਰੇ 40-50 ਬੰਦੇ ਲੈ ਕੇ ਆਪੋਜ਼ਿਟ ਜਿਹੜੀ ਧਿਰ ਹੈ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬਚਾਵ ਜਦੋਂ ਕੀਤਾ, ਉਸ ਤੋਂ ਬਾਅਦ ਇਹ ਕੁਲਦੀਪ ਧਿਰ, ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ, ਉਹ ਇੱਥੇ ਆ ਕੇ 50 ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਂਕ ਹੈ ਉੱਥੇ ਬਹਿ ਗਿਆ। ਪੁਲਿਸ ਨੇ ਇਹਦੇ ਨਾਲ ਇੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕਿ ਅਸੀਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਾਂਗੇ, ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੁਣੀ and they attacked the police ਔਰ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉੱਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ, ਉੱਤੇ ਇੱਟ ਵੱਟਿਆਂ ਨਾਲ ਉਹਨਾਂ ਨੇ ਵਾਰ ਕੀਤਾ। ਔਰ ਫਿਰ ਉਹਦੇ ਹੀ ਰਿਸਪੌਂਸ 'ਚ ਅਸੀਂ ਸਾਰੇ ਜੀਓਜ਼, ਐਸਐਚਓਜ਼ ਇੱਥੇ ਆਏ ਨੇ ਔਰ ਜਿਹੜਾ ਜਿਹੜਾ ਬੰਦਾ ਪੁਲਿਸ ਤੇ ਅਟੈਕ ਕਰਦਾ ਹੈ ਜਾਂ ਪੁਲਿਸ ਦੀ ਜਿਹੜੀ ਕਾਨੂੰਨਨ ਡਿਊਟੀ ਹੈ ਉਹਦੇ ਵਿੱਚ ਵਿਘਨ ਪਾਉਂਦਾ ਹੈ, ਅਸੀਂ ਉਹਨੂੰ ਕਿਸੇ ਨੂੰ ਵੀ ਸਪੇਅਰ ਨਹੀਂ ਕਰਾਂਗੇ, ਕਿਉਂਕਿ ਸਾਡੇ ਵਾਸਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਔਰ ਪਬਲਿਕ ਆਰਡਰ ਮੇਨਟੇਨ ਰੱਖਣਾ ਇੱਕ ਟੌਪ ਮੋਸਟ ਪ੍ਰਾਇਓਰਟੀ ਹੈ। We will identify each and every person who was involved in this attack or trying to attack the police party and we'll round him up and book them under
police ਨੂੰ ਕਿਆਸ ਸੀ ਕਿ ਐਡਾ ਵੱਡਾ ਘਟਨਾ ਹੋ ਸਕਦੀ ਹੈ? ਪੁਲਿਸ ਨੂੰ ਕੋਈ ਪਹਿਲਾਂ ਕਿਆਸ ਸੀ ਇਹ ਗੱਲ ਦੀ?
जी, देखिए, ये एक इनकी तरफ से एक पथराव ਹੋਇਆ ਹੈ ਔਰ ਪੁਲਿਸ ਨੇ ਰਿਟੈਲੀਏਟ ਕੀਤਾ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀ। ਤੁਸੀਂ ਸਾਰੇ ਹੀ ਉੱਥੇ ਸੀ and all the senior officers, we reached the spot immediately, including me, and we have rounded up most of them ਔਰ ਜਿੰਨੇ ਰਹਿ ਗਏ ਨੇ ਦੋ ਚਾਰ, ਅਸੀਂ ਉਹਨਾਂ ਨੂੰ ਵੀ ਫੜ ਲਾਂਗੇ।
ਕਿੰਨੇ ਕੁ ਮੁਲਾਜ਼ਮ ਇੰਜਰਡ ਹੋਏ? ਮੇਲ ਫੀਮੇਲ ਕੋਈ ਕਿੰਨੇ ਇੰਜਰਡ
ਪੁਲਿਸ ਕਰਮੀ ਵੀ ਜ਼ਖਮੀ ਹੋਏ ਗਏ ਜੀ?
ਜੀ, ਪੁਲਿਸ ਨੂੰ ਜਿਹੜੀ ਇੰਜਰੀਜ਼ ਹੈਗੀਆਂ ਉਹਨਾਂ ਦਾ ਅਸੀਂ ਐਮਐਲਆਰ ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ
ਪਤਾ ਕਿੰਨੇ ਕੁ ਮੁਲਾਜ਼ਮ ਜੀ ਹਲੇ ਤੱਕ ਪਤਾ ਲੱਗਿਆ ਕੁਛ?
ਜੀ, ਅਸੀਂ ਉਹਨਾਂ ਨੂੰ ਐਡਮਿਟ ਕਰਾਇਆ ਹੈ, ਮਾਈਨਰ ਇੰਜਰੀਜ਼ ਹੈ ਜਾਂ ਜੋ ਵੀ ਡਾਕਟਰ ਕਹਿਣਗੇ ਉਹਦੇ ਹਿਸਾਬ ਨਾਲ, but yes, we have been able to timely prevent any major incident ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀਗਾ ਔਰ ਬਹੁਤ ਹੀ ਇੱਕ ਡਿਸਾਈਸਿਵ action C. We want to send a message ਕਿ ਪਬਲਿਕ ਆਰਡਰ ਨੂੰ ਅਸੀਂ ਖਰਾਬ ਨਹੀਂ ਹੋਣ
ਘਟਨਾ ਅੰਜਾਮ ਵਾਲਿਆਂ ਨੂੰ ਕਿੰਨਿਆਂ ਕੁ ਨੂੰ ਕਾਬੂ ਕੀਤਾ ਹੁਣ ਤੱਕ ਜੀ?
ਜੀ, that is yet to be verified, but ਜਿੰਨੇ ਵੀ ਬੰਦੇ ਉੱਥੇ ਸੀ ਉਹਦੇ ਵਿੱਚੋਂ ਮੈਕਸਿਮਮ ਆਲਰੇਡੀ ਫੜੇ ਗਏ ਨੇ। ਉਹਨਾਂ ਨੂੰ ਕੱਲੇ ਕੱਲੇ ਨੂੰ ਅਸੀਂ ਬੁੱਕ ਕਰਾਂਗੇ। ਜਿਹੜੇ ਬਾਕੀ ਰਹਿ ਗਏ ਨੇ ਉਹਨੂੰ ਵੀਡੀਓ ਸੇ ਆਈਡੈਂਟੀਫਾਈ ਕਰਕੇ ਉਹਨੂੰ ਵੀ ਰਾਉਂਡ ਅਪ।
ਹੁਣ ਸਥਿਤੀ ਸਹੀ ਹੈ ਜੀ? ਹੁਣ ਸਹੀ ਹੈ ਸਰ?
ਬਿਲਕੁਲ ਠੀਕ ਹੈ ਜੀ, it's completely.